ਪੰਜਾਬ ਮੰਡੀ ਬੋਰਡ ਵੱਲੋਂ ਹਲਕਾ ਫਤਿਹਗੜ ਸਾਹਿਬ ਦੀਆਂ ਸੜਕਾਂ ਦੀ ਰਿਪੇਅਰ ਲਈ 445 ਕਰੋੜ 68 ਲੱਖ ਖਰਚ ਕਰਨ ਦੀ ਪ੍ਰਵਾਨਗੀ ਤੇ ਪੀ ਡਬਲਯੂ ਡੀ ਤੋਂ ਰਿਪੇਅਰ ਲਈ ਅਗਲੇ 5 ਸਾਲਾਂ ਲਈ ਰੱਖ-ਰਖਾਅ ਤੇ ਦੇਖ-ਰੇਖ ਦੀ ਜ਼ਿੰਮੇਵਾਰੀ ਸਹਿਤ ਪ੍ਰਵਾਨਗੀ ਦਿੱਤੀ ਗਈ। ਇਹ ਜਾਣਕਾਰੀ ਆਮ ਆਦਮੀ ਪਾਰਟੀ ਦੇ ਮੁਖ ਬੁਲਾਰੇ ਗੁਰਿੰਦਰ ਸਿੰਘ ਢਿੱਲੋਂ ਨੇ ਫਤਿਹਗੜ ਸਾਹਿਬੀ ਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦਿੱਤੀ। ਉਹਨਾਂ ਦੱਸਿਆ ਕਿ ਸੜਕਾਂ ਦੀ ਰਿਪੇਅਰ ਦਾ ਕੰਮ 2026 ਤੋਂ ਪਹਿਲਾਂ-ਪਹਿਲਾਂ ਕਰਵਾ ਦਿੱਤਾ ਜਾਵੇਗਾ। ਪੰਜਾਬ ਸਰਕਾਰ ਨੇ ਸਾਰੇ ਪੰਜਾਬ ਦੇ ਵਿੱਚ ਵਿਕਾਸ ਦਾ ਜਿਹੜਾ ਹੈ ਬਹੁਤ ਜੋਰ ਸ਼ੋਰ ਦੇ ਨਾਲ ਪ੍ਰੋਗਰਾਮ ਉਲੀਕਿਆ ਜਿੰਦੇ ਵਿੱਚ ਪੰਜਾਬ ਦੀਆਂ ਸੜਕਾਂ ਜਿਹੜੀਆਂ ਨੇ ਪਿੰਡੂ ਲਿੰਕ ਸੜਕਾਂ ਉਹ ਬੜੀਆਂ অতি ਜ਼ਰੂਰੀ ਨੇ ਉਹਨਾਂ ਸੜਕਾਂ ਦੇ ਵਿੱਚ ਜਿੱਥੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਹਲਕਿਆਂ ਦੇ ਵਿੱਚ ਹੋਇਆ ਉੱਥੇ ਮੇਰੇ ਹਲਕੇ ਫਤਿਹਗੜ੍ਹ ਸਾਹਿਬ ਦੇ ਵਾਸਤੇ ਵੀ ਪੰਜਾਬ ਸਰਕਾਰ ਨੇ ਪੰਜਾਬ ਮੰਡੀ ਬੋਰਡ ਦੇ ਵੱਲੋਂ ਜਿਹੜਾ ਹੈ ਉਹ ਰਿਪੇਅਰ ਵਾਸਤੇ ਰਕਮ ਜਾਰੀ ਕੀਤੀ ਹੈ ਜੋ ਲਗਭਗ 445.68 ਕਰੋੜ ਰੁਪਏ ਬਣਦੀ ਹੈ 44 ਸੜਕਾਂ ਨੇ ਮੇਰੇ ਇਸ ਹਲਕੇ ਦੀਆਂ ਤੇ 44 ਸੜਕਾਂ ਦੇ ਉੱਤੇ ਜਿਹੜਾ ਪੈਸਾ ਖਰਚ ਕੀਤਾ ਜਾਣਾ ਉਹ ਸਾਰਾ ਜਿੰਨੀ ਜਿੰਨੀ ਜਿੱਥੇ ਕਿਤੇ ਲੋੜ ਹੈ ਉਸ ਢੰਗ ਦੇ ਨਾਲ ਬਹੁਤ ਵਧੀਆ ਤਰੀਕੇ ਨਾਲ ਬਣਾਉਣ ਦਾ ਪ੍ਰੋਗਰਾਮ ਲਿਖਿਆ ਗਿਆ ਇਹਦੇ ਵਿੱਚ ਜਿਹੜੀ ਅੱਜ ਦੀ ਵਿਸ਼ੇਸ਼ ਦੱਸਣ ਵਾਲੀ ਗੱਲ ਇਹ ਹੈ ਕਿ ਕਿਸੇ ਵੀ ਸਰਕਾਰ ਨੇ ਪਹਿਲਾਂ ਕਦੇ ਨਹੀਂ ਕੀਤਾ ਲੇਕਿਨ ਸਾਡੀ ਸਰਕਾਰ ਨੇ ਸਰਪੰਭਗਵਨ ਸਿੰਘ ਮਾਨ ਜੀ ਦੀ ਸਰਕਾਰ ਨੇ ਇਹ ਪ੍ਰੋਗਰਾਮ ਬਣਾਇਆ ਹੈ ਕਿ ਜਿਹੜਾ ਠੇਕੇਦਾਰ ਜਾਂ ਮਹਿਕਮਾ ਇਹ ਸੜਕ ਬਣਾਊਗਾ 5 ਸਾਲ ਉਹਦੀ ਮੇਨਟੇਨੈਂਸ ਜਿਹੜੀ ਹੈ ਉਹ ਵੀ ਉਹ ਹੀ ਕਰੂਗਾ 5 ਸਾਲ ਉਹਦੀ ਸਾਂਭ ਸੰਭਾਲ ਉਹਦੀ ਦੇਖਰੇਖ ਜੇ ਉਹ ਕਿਤੇ ਟੁੱਟਦੀ ਭਜਦੀ ਹੈ ਤਾਂ ਉਹਨੂੰ ਦੁਬਾਰਾ ਬਣਾਉਣਾ ਉਹ ਉਸੇ ਦੀ ਜ਼ਿੰਮੇਵਾਰੀ ਹੋਊਗੀ ਉਸ ਏਜੰਸੀ ਦੀ ਜਿਹੜੀ ਇਹਨੂੰ ਬਣਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਨੇ ਬਹੁਤ ਅੱਛੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਸਾਰੇ ਜਿੱਥੇ ਪ੍ਰੋਗਰਾਮ ਮੁਲਕਿਆ ਉੱਥੇ ਵਿਸ਼ੇਸ਼ ਤੌਰ ਤੇ ਫਤੇਗੜ ਸਾਹਿਬ ਵਾਸਤੇ ਵਧੀਆ ਪ੍ਰੋਗਰਾਮ ਬਣਾਇਆ ਤੇ ਮੈਂ ਤੇ ਮੇਰੇ ਇਲਾਕੇ ਦੇ ਲੋਕ ਬੜੇ ਖੁਸ਼ ਹੈ ਮਾਰਕੀਟ ਕਮੇਟੀ ਸ੍ਰੀ ਹਰਮੰਦਪੁਰ ਵੱਲੋਂ ਤੇ ਮਾਰਕੀਟ ਕਮੇਟੀ ਚਨਾਰਸਲ ਵੱਲੋਂ ਇਹ ਰਿਕਮੈਂਡੇਸ਼ਨਸ ਭੇਜੀਆਂ ਗਈਆਂ ਸੀ ਉਹ ਜਿਹੜੀਆਂ ਵਧੀਆ ਟੰਗ ਦੇ ਨਾਲ ਸਰਕਾਰ ਨੇ ਮੰਨੀਆਂ ਨੇ ਤੇ ਪੈਸਾ ਜਿਹੜਾ ਉਹਦੀ ਪ੍ਰਸ਼ਾਸਕੀ ਪ੍ਰਵਾਨਗੀ ਦਿੱਤੀ ਹੈ ਨਾਲ ਦੀ ਨਾਲ ਹੀ 80% ਪੈਸਾ ਜਿਹੜਾ ਪ੍ਰਸ਼ਾਸਕੀ ਪ੍ਰਵਾਨਗੀ ਦੇ ਨਾਲ ਜਿਹੜਾ ਸਰਕਾਰ ਨੇ ਜਾਰੀ ਕਰ ਦਿੱਤਾ। ਜਿਹੜਾ ਸਰਕਾਰ ਕਦੋਂ ਤੱਕ ਬਣਦੀ ਹੈ ਜਿਹੜੀ ਸਰਕਾਰ ਦੱਸੇ ਉਹ حساب ਹੋ। ਅ ਵਿਪਕ ਜੀ ਦੋ ਹੀ ਸਾਹ ਮੈਂ ਕਹੋ ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਲੋਕ ਸਾਡੇ ਕੋਈ ਐਸਾ ਪ੍ਰੋਗਰਾਮ ਕਰਨਗੇ ਲੋਕ ਸਾਡੇ ਨਾਲੇ ਰਹਿਣਗੇ ਅਸੀਂ ਕੋਸ਼ਿਸ਼ ਇਹ ਕਰਾਂਗੇ ਕਿ ਸਨ ਇਸ ਦੇ ਵਿੱਚ ਹੀ ਅ ਅਕਤੂਬਰ 2025 ਜਾਂ ਵੱਧ ਤੋਂ ਵੱਧ ਸਟਾਰਟਿੰਗ 2026 ਦੇ ਵਿੱਚ ਅਸੀਂ ਇਹ ਸਾਰਾ ਕੰਮ ਜਿਹੜਾ ਉਹ ਕੰਪਲੀਟ ਕਰਾਂਗੇ ਸਾਰੀਆਂ ਸੜਕਾਂ ਬਣਾ ਕੇ ਲੋਕਾਂ ਨੂੰ ਦੇ ਦੇਵਾਂਗੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز